ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਤੇ ਆਪਾਂ ਹੈਗੇ ਆ ਬਾਈ canada ਤੇ canada ਦੇ ਹਾਲਾਤ ਅੱਜ ਦੇ ਸਮੇਂ ਦੇ ਤੁਹਾਡੇ ਨਾਲ ਉਹਨਾਂ ਗੱਲਾਂ ਤੇ ਕਰਦੇ ਆਂ ਗੱਲਾਂ ਬਾਤਾਂ। ਤੇ ਬਹੁਤ ਸਾਰੇ ਬੰਦੇ ਜਿਹੜਾ ਆਪਦੇ ਜਵਾਕਾਂ ਨੂੰ ਇਸੇ ਲਈ ਕੱਢੀ ਜਾਂਦੇ ਆ ਵੀ ਯਾਰ punjab ਦੇ ਵਿੱਚ ਨਸ਼ਾ ਨੁਸ਼ਾ ਹੋ ਗਿਆ, ਤੇ ਕਹਿ ਦਿੰਦੇ ਆ ਸਾਡਾ ਜਵਾਕ ਉੱਧਰ ਜਾ ਕੇ ਸੈੱਟ ਹੋ ਜਾਊਗਾ ਤੇ ਚਲੋ ਆਪਾਂ ਬਾਹਰ ਕੱਢ ਦਈਏ, ਹਨਾ। ਤੇ ਅੱਜ ਦੇ ਟਾਈਮ ਦੇ ਵਿੱਚ canada ਦੇ ਵਿੱਚ ਕੀ ਫਿਊਚਰ ਆ, ਤੁਹਾਡੇ ਨਾਲ ਆਪਾਂ ਉਸ ਮੈਟਰ ਤੇ ਗੱਲ ਕਰਦੇ ਹਾਂ। ਤੇ ਜੇ ਆਪਾਂ ਬਾਈ ਜੀ ਅੱਜ ਦੀ ਗੱਲ ਕਰੀਏ ਤਾਂ canada ਦੇ ਵਿੱਚ ਜਿਹੜਾ ਕੰਮ ਧੰਦੇ ਦੀ ਬਹੁਤ ਵੱਡੇ ਪੱਧਰ ਤੇ ਕਮੀ ਹੈਗੀ ਆ, ਕਿਉਂਕਿ ਠੀਕ ਆ ਅਖਬਾਰਾਂ ਦੇ ਉੱਤੇ ਵੀ ਲਿਖ ਲਿਖ ਕੇ ਪਾਇਆ ਪਿਆ ਹੁੰਦਾ ਵੀ ਬਾਈ ਜੀ canada ਦੇ ਵਿੱਚ ਕਾਮਿਆਂ ਦੀ ਲੋੜ, canada ਦੇ ਵਿੱਚ ਵਰਕਰਾਂ ਦੀ ਲੋੜ, ਇੱਦਾਂ ਹਨਾ ਬਹੁਤ ਸਾਰੇ ਅਖਬਾਰਾਂ ਦੇ ਵਿੱਚ ਪਾਇਆ ਜਾਂਦਾ। ਲੋੜ ਹੈਗੀ ਆ ਬਾਈ, ਕੋਈ ਸ਼ੱਕ ਨਹੀਂ, ਪਰ ਆਪਣੇ ਗੱਲ ਸਮਝਣ ਦੀ ਹੈਗੀ ਆ। ਲੋੜ ਹੈਗੀ ਆ ਬਾਈ ਇੱਥੇ ਜਿਹੜੇ ਸਕਿਲਡ ਵਰਕਰਾਂ ਦੀ ਲੋੜ ਹੈਗੀ ਆ। ਜੇ ਹੁਣ ਆਪਾਂ ਗੱਲ ਜਿਵੇਂ ਮਕੈਨਿਕ ਦੀ ਕਰ ਲਈਏ, ਜਿਵੇਂ ਪਲੰਬਰ ਦੀ ਕਰ ਲਈਏ, ਜਿਵੇਂ ਕੰਸਟਰਕਸ਼ਨ ਵਰਕਰਾਂ ਦੀ ਕਰ ਲਈਏ, ਸਕਿੱਲ ਦਾ ਵਰਕ ਯਾਰ ਜਿਹੜਾ ਵੀ ਤੁਹਾਡੇ ਹੱਥ ਦੇ ਵਿੱਚ ਸਕਿੱਲ ਹੈਗਾ ਉਹਨਾਂ ਕੰਮਾਂ ਦੀ ਇੱਥੇ ਮੰਗ ਹੈਗੀ ਆ ਤੇ ਤੁਸੀਂ ਜਿਹੜਾ ਆਪਦਾ ਕੰਮ ਧੰਦਾ ਵੀ ਉਹਨਾਂ ਦੇ ਵਿੱਚ ਆਪਦਾ ਵੀ ਚਲਾ ਸਕਦੇ ਹੋ। ਪਰ ਅੱਜ ਦੇ ਟਾਈਮ ਦੇ ਵਿੱਚ ਕੀ ਕਰਦੇ ਆ ਮਾਂ ਪਿਓ, ਕੀ ਕਰਦੇ ਆ ਬਾਈ, ਆਈਲੈਟਸ ਕਰਵਾਓ ਚਲੋ ਬਾਹਰ, ਪਲੱਸ ਟੂ ਕਰਵਾਓ ਚਲੋ ਬਾਹਰ, ਅਠਾਰਾਂ ਅਠਾਰਾਂ ਵੀਹ ਵੀਹ ਸਾਲ ਦੇ ਯਾਰ ਜਦੋਂ ਕਹਿ ਦਿੰਦੇ ਨਾ ਵੀ ਆਪਣੇ ਇਹ ਹੁੰਦਾ ਵੀ ਜੇ ਕਿਸੇ ਸਰਦੇ ਪੁੱਜਦੇ ਬੰਦੇ ਦੇ ਘਰੇ ਕੋਈ ਮਜ਼ਦੂਰ ਦਾ ਜਵਾਕ ਜੇ ਦਿਹਾੜੀ ਵੀ ਜਾ ਵੜੇ ਨਾ, ਉਹਨੂੰ ਕਹਿ ਦਿੰਦੇ ਆ ਯਾਰ ਵੀ ਓਏ ਨਾਜਰਾ ਇਹਨੂੰ ਪੜ੍ਹਾ ਲਾ ਖਾਂ ਯਾਰ, ਕਿਉਂ ਇਹਨੂੰ ਨਾਲ ਲੈ ਕੇ ਆਉਣਾ ਯਾਰ ਕੰਮ ਤੇ। ਪਰ ਜਿਵੇਂ ਕਹਿ ਦਈਏ ਸਰਦੇ ਪੁੱਜਦੇ ਘਰ ਵੀ ਜਿਹੜਾ ਅੱਜ ਦੇ ਟਾਈਮ ਦੇ ਵਿੱਚ canada ਭੇਜੀ ਜਾਂਦੇ ਆ ਵੀ ਯਾਰ ਬਾਈ ਇੱਥੇ ਵੀ ਤਾਂ ਹੈਗੀਆਂ ਦਿਹਾੜੀਆਂ ਹੀ ਆ। ਅਠਾਰਾਂ ਵੀਹ ਸਾਲ ਦਾ ਜਵਾਕ ਤੁਸੀਂ ਯਾਰ ਦੋ ਸਾਲ ਤਿੰਨ ਸਾਲ ਪੜ੍ਹਾ ਲਓ, ਹੁਣ ਐਡੀ ਕਿਹੜੀ ਗੱਲ ਹੈਗੀ ਅਠਾਰਾਂ ਸਾਲ ਪੜ੍ਹਾ ਕੇ ਤੇ ਚਲੋ ਜੀ ਕਹਿ ਦਿੰਦੇ ਚਲੋ ਹੁਣ ਕਹਿੰਦੇ ਹੁੰਦੇ ਨਾ ਜੰਮਦੇ ਦਾ ਹੀ ਸੋਚੀ ਜਾਂਦੇ ਵੀ ਹੁਣ ਤਾਂ canada ਭੇਜ ਦੇਣਾ ਅਸੀਂ, ਵੀ ਜੰਮਦੇ ਦਾ ਹੀ ਏਮ ਬਣਾ ਲੈਂਦੇ ਆ ਹਨਾ। ਪਰ ਹਾਲਾਤਾਂ ਨੂੰ ਥੋੜ੍ਹਾ ਜਿਹਾ ਸਮਝਣ ਦੀ ਲੋੜ ਆ ਬਾਈ, ਕਿਉਂਕਿ ਜਨਰਲ ਲੇਬਰ ਦੀ ਇੱਥੇ ਕੋਈ ਘਾਟ ਨਹੀਂ। ਅਠਾਰਾਂ ਸਾਲ ਦੇ ਜਵਾਕ ਨੂੰ ਜਨਰਲ ਲੇਬਰ ਦੇ ਵਿੱਚ ਤੁਸੀਂ ਵਾੜ ਰਹੇ ਹੋ ਤੇ ਤੁਹਾਡੇ ਲਈ ਉਹ ਵੀ ਕੋਈ ਸਿਆਣਪ ਵਾਲੀ ਗੱਲ ਨਹੀਂ। ਚੰਗਾ ਕੋਰਸ ਲੈ ਕੇ ਭੇਜ ਦਿਓ ਕਮ ਸੇ ਕਮ। ਕੀ ਕਰਦੇ ਆ, ਏਜੰਟ ਕੋਲ ਜਾਂਦੇ ਹੈਗੇ ਆ ਤੇ ਚਲੋ ਜੀ ਕਹਿ ਦਿੰਦੇ ਆ ਬਾ ਵੀਜ਼ਾ ਲਵਾ ਦੇ, ਕੱਢ ਦੇ, ਜਿਹੜੇ ਹਿਸਾਬ ਨਾਲ ਵੀ ਕੱਢ ਹੁੰਦਾ ਬਸ canada ਕੱਢ ਦੇਣਾ। ਵੀ ਜਿਵੇਂ ਐਂ ਸੋਚਦੇ ਹੈਗੇ ਆ ਵੀ ਜਿਵੇਂ ਇੱਥੇ ਕਿਸੇ ਦਰਖਤ ਨੂੰ ਮੰਨ ਲਾ ਡਾਲਰ ਲੱਗੇ ਤੇ ਸਾਡਾ ਜਵਾਕ ਅਠਾਰਾਂ ਕੁ ਸਾਲ ਦਾ ਹੈਗਾ ਪੌੜੀ ਲਾ ਕੇ ਤੋੜ ਕੇ ਦੇ ਦੂਗਾ, ਹਨਾ। ਤੇ ਹਾਲਾਤਾਂ ਨੂੰ ਬਾਈ ਜੀ ਸਮਝਣ ਦੀ ਲੋੜ ਹੈਗੀ, ਇੱਥੇ ਵੀ ਬਹੁਤ ਸਟਰਗਲ ਆ, ਕਿਉਂਕਿ ਜਿਹੜੇ ਜਵਾਕ ਨੇ ਇੱਥੇ ਕੰਮ ਨਹੀਂ ਕੀਤਾ ਹੈਗਾ ਤੇ ਉਹਦੇ ਲਈ ਮੰਨ ਲਾ ਅੱਜ ਦੇ ਟਾਈਮ ਦੇ ਵਿੱਚ canada ਦੇ ਵਿੱਚ ਕੰਮ ਕਰਕੇ ਜਿਹੜੇ ਆਪਦੀ ਜ਼ਿੰਦਗੀ ਸੈੱਟ ਕਰਨਾ ਬਹੁਤ ਔਖੀ ਆ, ਕਿਉਂਕਿ ਮਹਿੰਗਾਈ ਨੇ ਵੱਡੇ ਪੱਧਰ ਤੇ ਜਿਹੜੇ ਇੱਥੇ ਮਾਰ ਕੀਤੀ ਪਈ ਆ। ਤੇ ਦੂਜੇ ਨੰਬਰ ਤੇ ਇੱਥੇ ਜਿਹੜੇ ਹੈਗੇ ਘਰਾਂ ਦੀ ਵੀ ਬਹੁਤ ਵੱਡੇ ਪੱਧਰ ਤੇ ਕਮੀ ਆ, ਕਿਉਂਕਿ ਜੇ ਆਪਾਂ ਹੁਣ ਕਦੇ ਟਰੂਡੋ ਗੌਰਮੈਂਟ ਦੀ ਕਰੀਏ ਤਾਂ ਇਸ ਟਾਈਮ ਜਿਹੜੀ ਗੌਰਮੈਂਟ ਘਰਾਂ ਨੂੰ ਬਣਾਉਣ ਦੇ ਲੈ ਨੂੰ ਲੈ ਕੇ ਵੀ ਜਿਹੜਾ ਟਰੂਡੋ ਜਿਹੜਾ ਫੇਲ ਹੋ ਕੇ ਹੋਇਆ ਪਿਆ ਹਨਾ, ਕਿਉਂਕਿ ਗੋਰੇ ਕਾਲੇ ਜਿਹੜੇ ਇੱਥੋਂ ਦੇ ਜਿਹੜੇ ਉਹ ਟਰੂਡੋ ਨੂੰ ਬੁਰਾ ਭਲਾ ਕਹਿ ਰਹੇ ਆ ਘਰਾਂ ਦੇ ਲੈ ਕੇ ਹਨਾ। ਤੇ ਘਰਾਂ ਦੀ ਕ੍ਰਾਈਸਿਸ ਨੂੰ ਲੈ ਕੇ ਸਰਕਾਰ ਪੂਰੀ ਤਰ੍ਹਾਂ ਘਿਰੀ ਪਈ ਹੈ, ਕਿਉਂਕਿ ਘਰ ਤਿਆਰ ਕੀਤੇ ਨਹੀਂ ਤੇ ਹਾਲਾਤ ਇਹੋ ਜਿਹੇ ਬਣਾਤੇ ਵੀ ਜੇ ਕਿਤੇ ਲੋਕ ਕਿਤੇ ਕੁੱਤੇ ਦਾ ਵੀ ਵੀਜ਼ਾ ਲਵਾ ਦਿੰਦੇ ਸੀ ਨਾ canada ਨੇ, ਕਹਿੰਦੇ ਹੁੰਦੇ ਕੁੱਤੇ ਨੂੰ ਵੀ ਵੀਜ਼ੇ ਦਿੱਤੇ ਆ, ਨਾ ਕੋਈ education ਦੀ ਕੁਆਲਿਟੀ ਦੇਖੀ, ਠੀਕ ਆ, ਕੋਈ ਲੰਡੂ ਜਿਹਾ ਕੋਰਸ ਜਿਹੜੇ ਇੱਧਰਲੇ ਜਵਾਕ ਲੈਣਾ ਨਹੀਂ ਚਾਹੁੰਦੇ ਸੀ, ਯੂਨੀਵਰਸਿਟੀਆਂ ਨੇ ਤੁਹਾਡੇ ਜੋ ਮਤਲਬ ਕਿ punjab ਦੇ ਵਿੱਚ ਕਹਿ ਤਾ ਵੀ ਚਲੋ ਜੀ ਅਸੀਂ ਤੁਹਾਨੂੰ ਡਿਸਕਾਊਂਟ ਮੰਨ ਲਾ ਕਮਿਸ਼ਨ ਦੇ ਦਿਆਂਗੇ ਪੰਜਾਹ ਪੰਜਾਹ ਪਰਸੈਂਟ ਕਮਿਸ਼ਨ, ਅਠਾਰਾਂ ਅਠਾਰਾਂ ਲੱਖ ਰੁਪਈਆ ਤੁਸੀਂ ਲਾਇਆ ਹੈ ਨਾ ਉਹਨਾਂ ਕੋਰਸਾਂ 'ਤੇ। ਅਤੇ ਜਿਹੜੇ ਕੋਰਸ ਨੂੰ ਇਹਨਾਂ ਇੱਧਰਲੇ ਬੰਦਿਆਂ ਨੇ ਨਕਾਰਿਆ, ਜਿਹੜੇ ਕੋਰਸਾਂ ਦੇ ਵਿੱਚ ਇੱਧਰਲੇ ਬੰਦੇ ਦਾਖਲਾ ਹੀ ਨਹੀਂ ਲੈਣਾ ਚਾਹੁੰਦੇ ਹੈ ਨਾ, ਅਤੇ ਉਹਨਾਂ ਉਹੀ ਕੋਰਸ ਜਿਹੜੇ ਤੁਹਾਨੂੰ ਏਜੰਟਾਂ ਨੇ ਮੰਨ ਲਾ india ਤੋਂ ਦਵਾ ਦਵਾ ਕੇ ਤੋਰ ਤੇ, ਹੁਣ ਉਹਨਾਂ ਕੋਰਸਾਂ ਦੇ ਵਿੱਚ ਤਾਂ ਨਾ ਤਾਂ ਜਵਾਕਾਂ ਦਾ ਕੋਈ ਅੱਜ ਕੁਛ ਬਣ ਰਿਹਾ, ਨਾ ਬਈ ਕੱਲ੍ਹ ਕੁਛ ਬਣਨਾ, ਅਤੇ ਨਾ ਹੀ ਕੁਛ ਬਈ ਉਹੀ ਕੋਰਸ ਆ ਜਿਹੜੇ ਆਪਾਂ ਇੱਥੇ india ਦੇ ਵਿੱਚ ਕਰਦੇ ਡਿਪਲੋਮੇ ਚੱਕ ਚੱਕ ਕੇ ਤੁਰੇ ਆਏ ਹੈ ਨਾ। ਅਤੇ ਹੁਣ ਕੀ ਆ, ਹੁਣ ਬਈ ਨਾ ਤਾਂ ਉਹਨਾਂ ਕੋਰਸਾਂ ਦੇ ਵਿੱਚ ਕੁਛ ਨਿਕਲ ਰਿਹਾ, ਜਵਾਕ ਬਸ ਜਿਵੇਂ ਕਹਿ ਦਈਏ ਵੀ ਨਾ ਤਾਂ ਹੁਣ ਉਹ ਤੁਹਾਨੂੰ ਦੱਸ ਰਹੇ ਆ ਵੀ ਕੀ ਹਾਲਾਤਾਂ ਦੇ ਵਿੱਚ ਰਹੀ ਜਾਂਦੇ ਆ, ਰੈਸਟੋਰੈਂਟਾਂ ਦੇ ਵਿੱਚ ਕੰਮ ਜੋਗੇ ਰਹਿ ਜਾਂਦੇ, ਕਿਉਂਕਿ ਕੋਰਸ ਨੇ ਤਾਂ ਧੋਖਾ ਦਿੱਤਾ ਹੀ ਹੈ, ਕੋਰਸ ਤਾਂ ਉਹਨਾਂ ਦੇ ਵੱਸ ਹੀ ਨਹੀਂ ਆ ਰਿਹਾ ਕੁਛ, ਕਿਸੇ ਕੰਮ ਹੀ ਨਹੀਂ ਆਇਆ ਕੋਰਸ ਤਾਂ। ਕੀ ਆ, ਰੈਸਟੋਰੈਂਟਾਂ ਦੇ ਵਿੱਚ ਵਿਚਾਰੇ ਪੋਚੇ ਲਾਈ ਜਾਂਦੇ ਆ, ਦਿਹਾੜੀਆਂ ਕਰੀ ਜਾਂਦੇ ਆ, ਖਾਣਾ ਫੂਡ ਸਰਵ ਕਰੀ ਜਾਂਦੇ। ਉੱਧਰੋਂ ਰੈਸਟੋਰੈਂਟ ਵਾਲਿਆਂ ਨੇ ਬਈ ਕੋਈ ਅੱਠ ਅੱਠ ਨੌ ਨੌ ਡਾਲਰਾਂ 'ਤੇ ਮੰਨ ਲਾ ਤਨਖਾਹਾਂ 'ਤੇ ਰੱਖੇ ਹੋਏ ਆ, ਬਾਰਾਂ ਬਾਰਾਂ ਡਾਲਰ ਤਨਖਾਹਾਂ 'ਤੇ ਰੱਖੇ ਹੋਏ ਆ। ਅਤੇ ਇਹ ਗੱਲਾਂ ਬਈ ਇੱਥੇ canada 'ਚ ਚੱਲ ਰਹੀਆਂ, ਪਰ ਆਪਣੇ ਮਾਂ ਪਿਓ ਨੂੰ ਥੋੜ੍ਹਾ ਜਿਹਾ ਅੱਜ ਦੇ ਟਾਈਮ ਦੇ ਵਿੱਚ ਸਮਝਣਾ ਬਣਦਾ ਹੈਗਾ ਵੀ ਜਵਾਕਾਂ ਦੀ ਜ਼ਿੰਦਗੀ ਆ ਜਿਹੜੀ ਉਹ ਇਕੱਲਾ ਤਿੰਨ ਅੱਖਰਾਂ ਲਈ ਖਰਾਬ ਨਾ ਕਰੋ, ਕਿਉਂਕਿ ਇੱਦੂ ਜਿਹੜਾ ਇਹਨਾਂ ਤਿੰਨ ਅੱਖਰਾਂ ਦੇ ਜਿਹੜਾ ਪਿੱਛੇ ਜਿਹੜਾ ਉਹ ਸੱਚ ਛੁਪਿਆ ਹੋਇਆ ਉਹਨੂੰ ਜ਼ਰੂਰ ਕਵਰ ਕਰਨ ਦੀ ਕੋਸ਼ਿਸ਼ ਕਰੋ। ਕਿਉਂਕਿ ਅਠਾਰਾਂ ਕੁ ਸਾਲ ਦੇ ਜਵਾਕ ਨੂੰ ਤੁਸੀਂ ਐਂ ਭੇਜੀ ਜਾਂਦੇ ਯਾਰ ਵੀ ਤੁਸੀਂ ਅਠਾਰਾਂ ਸਾਲ ਦੇ ਜਵਾਕ ਨੂੰ ਤੁਸੀਂ ਆਪਦਾ ਸ਼ਹਿਰ ਤੁਸੀਂ ਟਰਾਇਲ ਕਰਨਾ ਚਾਹੁੰਦੇ ਆ ਨਾ ਕਿਸੇ ਮਤਲਬ ਕਿ ਨੇੜੇ ਦੇ ਕਿਸੇ ਸ਼ਹਿਰ ਦੇ ਵਿੱਚ ਛੱਡ ਦਿਓ ਵੀ ਲੈ ਬਈ ਹੁਣ ਤੈਨੂੰ ਅਸੀਂ ਕੁਛ ਨਹੀਂ ਦੇਣਾ ਤੇ ਤੂੰ ਕੁਛ ਕਰ ਨਾ, ਤੇਰੇ ਅਸੀਂ ਮਗਰ ਸਪੋਰਟ ਕਰਨੀ ਆ, ਤੇ ਫਿਰ ਕਿਹੋ ਜਿਹੀ ਜ਼ਿੰਦਗੀ ਜਿਊਂਗਾ ਯਾਰ? ਕਿਉਂਕਿ ਕੰਮ ਧੰਦਾ ਹੈ ਨਹੀਂ, ਕੰਮ ਮਿਲ ਨਹੀਂ ਰਹੇ, ਸਾਲ ਸਾਲ ਹੋ ਗਿਆ ਜਵਾਕ ਦਸ ਵੀ ਨਹੀਂ ਰਹਿ ਗਏ, ਘਰੇ ਬੈਠੇ ਆ ਤੇ ਬਹੁਤ ਮਾੜੇ ਹਾਲਾਤਾਂ ਦੇ ਵਿੱਚ ਆ ਬਾਈ ਜਵਾਕ ਤੁਹਾਡੇ। ਤੇ ਜੇ ਤੁਸੀਂ ਭੇਜਣਾ ਚਲੋ ਇਹ ਗੱਲਾਂ ਸੋਚ ਕੇ ਭੇਜੋ ਵੀ ਅਸੀਂ ਦੋ ਸਾਲ ਦੀ ਫੀਸ ਅਸੀਂ ਕਵਰ ਕਰਾਂਗੇ, ਤੇ ਦੋ ਸਾਲ ਦੀ ਫੀਸ ਕਵਰ ਕੀਤੀ ਦਾ ਵੀ ਤਾਂ ਫਾਇਦਾ ਵੀ ਜੇ ਤੁਹਾਡਾ ਕੋਲ ਤੁਸੀਂ india ਦੇ ਵਿੱਚੋਂ ਕੋਰਸ ਚੰਗਾ ਲੈ ਕੇ ਦਿੱਤਾ ਹੋਇਆ। ਜੇ ਕੋਰਸ ਹੀ ਚੰਗਾ ਨਹੀਂ ਲੈ ਕੇ ਦਿੱਤਾ ਹੋਇਆ ਬਾਈ, ਦੋ ਸਾਲਾਂ ਬਾਅਦ ਵੀ ਫਿਰ ਕਿਹੜਾ ਕੰਮ ਮਿਲ ਜੂਗਾ? ਜੇ ਕੋਰਸ ਚੰਗਾ ਹੈਗਾ ਵੀ ਹਾਂ, ਉਹ ਕੋਰਸ ਜ਼ਰੂਰ ਸਪੋਰਟ ਕਰ ਦੂਗਾ ਤੁਹਾਨੂੰ ਕੰਮ ਲੱਭਣ ਦੇ ਵਿੱਚ। ਤੇ ਇੱਦਾਂ ਦੀਆਂ ਗੱਲਾਂ ਬਾਤਾਂ ਬਾਈ punjab ਨਾ ਖਾਲੀ ਕਰੀ ਜਾਓ, ਇੱਕ ਸਿਰਫ ਚਕਾਚੌਂਧ ਦੇ ਵਿੱਚ ਲੱਗ ਕੇ ਹੈ ਨਾ punjab ਨੂੰ ਵਸਦਾ ਰਸਦਾ ਰੱਖੋ। ਜੇ ਤੁਸੀਂ punjab ਦੇ ਵਿੱਚ ਕੁਛ ਕਰ ਸਕਦੇ ਹੋ, ਤੁਹਾਡੇ ਕੋਲ ਪੈਸਾ ਹੈਗਾ, ਚੰਗੀ ਮਤਲਬ ਕਿ ਜਾਇਦਾਦ ਹੈਗੀ ਆ ਨਾ, ਤਾਂ ਤੁਸੀਂ ਕੋਸ਼ਿਸ਼ ਕਰੋ ਆਪਦਾ ਜਿਹੜਾ ਬੱਚੇ ਨੂੰ india ਦੇ ਵਿੱਚ, punjab ਦੇ ਵਿੱਚ ਸੈੱਟ ਕਰਨ ਦੀ। ਅਤੇ ਨਹੀਂ ਤਾਂ ਬਾਈ ਜੀ ਹਾਲਾਤ ਇਹ ਬਣ ਜਾਣੇ ਆ, ਤੁਹਾਡੇ ਕੋਲ ਤੁਹਾਡਾ ਬੱਚਾ ਵੀ ਨਹੀਂ ਰਹਿਣਾ ਅਤੇ ਤੁਹਾਡੇ ਕੋਲ ਤੁਹਾ ਜਿਹੜਾ ਤੁਸੀਂ ਪੈਸਾ ਲਾਇਆ ਉਹ ਤਾਂ ਵਾਪਸ ਮੁੜਨਾ ਹੀ ਕੀ ਆ। ਅਤੇ ਆਪਣੀ video ਨੂੰ ਸ਼ੇਅਰ ਜ਼ਰੂਰ ਕਰ ਦਿਓ ਜੇ ਬਾਈ, ਅਤੇ ਗੱਲਾਂ ਤੁਹਾਡੇ ਕੰਮ ਦੀਆਂ, ਗੱਲਾਂ punjab ਦੇ ਕੰਮ ਦੀਆਂ ਹੈਗੀਆਂ, ਇਹ ਸੋਚਣਾ ਤੁਹਾਡਾ ਬਣਦਾ ਹੱਕ ਹੈ ਨਾ। ਅਤੇ ਆਪਾਂ ਬਾਈ brampton 'ਚ ਬੈਠੇ ਹਾਂ ਅਤੇ punjab canada ਦੇ ਵਿੱਚੋਂ ਬੈਠੇ ਜਿਹੜੀਆਂ ਇਹ ਗੱਲਾਂ ਤਾਂ ਤੁਹਾਡੇ ਨਾਲ ਕਰ ਰਹੇ ਹਾਂ। ਬਹੁਤ।